ਆਏ ਸੀ ਗਾਰਡਨ ਵਿੱਚ, ਦੇਖੋ ਇਹਦੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ। ਰਾਜਿੰਦਰ ਵੱਢ ਰਹੇ ਸੀਗੇ ਪੱਠੇ ਇੱਧਰੋਂ ਗਾਈਆਂ ਵਾਸਤੇ, ਕਿਉਂਕਿ ਅੱਜ ਫਿਰ ਮੌਸਮ ਖਰਾਬ ਹੈ, ਕਣੀਆਂ ਜਿਹੀਆਂ ਪੈ ਰਹੀਆਂ, ਤਾਂ ਕਰਕੇ ਬਸ ਇੱਧਰੋਂ ਹੀ ਵੱਢ ਕੇ ਲੈ ਕੇ ਜਾ ਰਹੇ ਸੀਗੇ। ਇਹ ਸੁੱਖ ਹੋ ਜਾਂਦਾ ਨਾ ਇੱਧਰ ਬੀਜੇ ਹੋਏ ਪੱਠਿਆਂ ਦਾ, ਨਾਲੇ ਖਾਲੀ ਜਗ੍ਹਾ ਦਾ ਯੂਜ਼ ਹੋ ਗਿਆ।
ਤੇ ਇੱਧਰ ਕਿਚਨ ਗਾਰਡਨ ਦੀ ਸਫਾਈ ਹੋ ਰਹੀ ਆ, ਕਿਉਂਕਿ ਘਾਹ ਵਗੈਰਾ ਬਹੁਤ ਹੋਇਆ ਪਿਆ ਸੀਗਾ। ਤੇ ਮੈਂ ਇੱਧਰ ਧਰ ਰਹੀ ਸੀ ਗਾਈਆਂ ਵਾਸਤੇ ਖਲ, ਕਿਉਂਕਿ ਸਵੇਰ ਨੂੰ ਧਰ ਦਈਦੀ ਆ, ਫਿਰ ਦੁਪਹਿਰ ਨੂੰ ਠੰਡਾ ਕਰਕੇ ਪਾ ਦਈਦੀ ਆ। ਜਿਹੜੀ ਰਾਤ ਨੂੰ ਧਰਦੀ, ਸਵੇਰ ਨੂੰ ਪਾ ਦਈਦੀ ਆ। ਤੇ ਇੱਧਰ ਅੱਜ ਗਮਲਿਆਂ ਦੀ ਵੀ ਸਫਾਈ ਹੋ ਰਹੀ ਸੀਗੀ, ਕਿਉਂਕਿ ਮੇਰੀ ਤਾਂ ਹੁਣ ਕਈ ਦਿਨਾਂ ਦੀ ਤਬੀਅਤ ਠੀਕ ਨਹੀਂ ਗੀ, ਹੈ ਨਾ, ਬਸ ਘਰ ਦੇ ਕੰਮ ਕਾਜ ਕਰਕੇ ਰੈਸਟ ਕਰ ਲਈਦਾ। ਵੈਸੇ ਵੀ ਇੱਦਾਂ ਹੁੰਦਾ ਨਾ, ਦਵਾਈਆਂ ਖਾਈਦੀਆਂ ਆਪਾਂ, ਦਵਾਈਆਂ ਦੇ ਨਾਲ ਥੋੜ੍ਹਾ ਡਿਸਟਰਬ ਜਿਹਾ ਹੋ ਹੀ ਜਾਈਦਾ, ਨੀਂਦ ਵੀ ਡਿਸਟਰਬ ਹੋ ਜਾਂਦੀ ਆ ਤੇ ਕੰਮ ਕਾਜ ਵੀ ਡਿਸਟਰਬ ਹੋ ਹੀ ਜਾਂਦੇ ਆ ਨਾ। ਤੇ ਇੱਧਰ ਆਏ ਹੋਏ ਸੀ ਮੇਰੇ ਨਨਾਣ ਇੱਕ ਰਾਤ ਰਹਿਣ ਵਾਸਤੇ। ਉਹ ਕਹਿੰਦੀ ਚਲੋ ਮੈਂ ਕਰ ਦਿੰਦੀ ਹਾਂ ਹੈਲਪ, ਤੇ ਇਸ ਕਰਕੇ ਭੂਆ ਭਤੀਜਾ ਦੋਨੇ ਰਲ ਕੇ ਗਮਲਿਆਂ ਦੀ ਸਫਾਈ ਕਰ ਰਹੇ ਸੀਗੇ। ਮਿੱਟੀ ਵਗੈਰਾ ਤੇ ਇਹਨਾਂ ਦੇ ਵਿੱਚ ਆਪਾਂ ਵਧੀਆ ਹੀ ਪਾ ਰੱਖੀ ਹੈ ਨਾ, ਸਾਰਾ ਇਸ ਮਟੀਰੀਅਲ ਮਿਕਸ ਕਰਕੇ ਪਾਈ ਹੋਈ। ਜਿਹੜੇ ਆਪਣੇ ਨਾਲ ਪਹਿਲਾਂ ਦੇ ਜੁੜੇ ਹੋਏ ਉਹ ਵਲੌਗ ਦੇਖਦੇ ਰਹਿੰਦੇ, ਉਹਨਾਂ ਨੂੰ ਪਤਾ ਹੀ ਆ ਹਨਾ ਵੀ ਜੋ ਜੋ ਮਟੀਰੀਅਲ ਆਪਾਂ ਗਮਲਿਆਂ ਦੇ ਵਿੱਚ ਮਿਕਸ ਕਰਕੇ ਪਾਇਆ ਹੋਇਆ ਆ। ਤੇ ਇਹਦੀ ਵੀ ਛੰਗਾਈ ਕਰਤੀ, ਇਹ ਵੀ ਬਹੁਤ ਸੋਹਣਾ ਲੱਗਣ ਲੱਗ ਗਿਆ। ਸਿਰਫ ਗਮਲਿਆਂ ਦੀ ਸਫਾਈ ਕਰਨ ਕਰਕੇ ਹੀ ਗਮਲੇ ਬੜੇ ਸੋਹਣੇ ਲੱਗਣ ਲੱਗ ਗਏ ਇਹਨਾਂ ਵਿੱਚ ਜਿਹੜੇ ਬੂਟੇ ਲੱਗੇ ਹੋਏ ਆ, ਦਿਖਣ ਲੱਗ ਗਏ ਉਹ। ਤੇ ਇੱਧਰ ਮੇਰੇ ਨਨਾਣ ਲੱਗੀ ਹੋਈ ਸੀਗੀ, ਇੱਕ ਗਮਲਾ ਥੋੜ੍ਹਾ ਜਿਹਾ ਕਰੈਕ ਹੋ ਗਿਆ ਸੀਗਾ ਤੇ ਫਿਰ ਉਹਦਾ ਜਿਹੜਾ ਬੂਟਾ ਸੀ ਕੱਟ ਕੇ ਇੱਧਰ ਲਾਤਾ। ਇਹ ਗਮਲਾ ਵੱਡਾ ਹੈ ਕਾਫੀ ਤੇ ਇਹ ਖੰਜੂਰ ਦਾ ਬੂਟਾ ਹੈ, ਇਸ 'ਚ ਵਧੀਆ ਹੋ ਜਾਊਗਾ। ਕਿਉਂਕਿ ਨਾ ਕਈ ਪਲਾਂਟ ਇਹੋ ਜਿਹੇ ਹੁੰਦੇ ਆ ਜਿਹੜੇ ਜਗ੍ਹਾ ਜ਼ਿਆਦਾ ਲੈਂਦੇ ਆ, ਤੇ ਜੇ ਉਹਨਾਂ ਨੂੰ ਆਪਾਂ ਛੋਟੇ ਗਮਲਿਆਂ ਦੇ ਵਿੱਚ ਲਾਉਂਦੇ ਆ ਨਾ, ਤਾਂ ਫਿਰ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਵਧਣ ਵਾਸਤੇ। ਜਾਂ ਤਾਂ ਆਪੇ ਉਹਨਾਂ ਨੂੰ ਜ਼ਮੀਨ 'ਚ ਲਾਈਏ ਜਾਂ ਫਿਰ ਵੱਡੇ ਗਮਲਿਆਂ 'ਚ ਲਾਈਏ। ਤੇ ਤਾਂ ਕਰਕੇ ਇਹ ਫਿਰ ਸੀਗਾ ਲੱਗਿਆ ਹੋਇਆ ਸੀਗਾ ਪੋਲੀਥੀਨ ਵਾਲੇ ਬੈਗ ਦੇ ਵਿੱਚ, ਤੇ ਉਹ 'ਚ ਜ਼ਿਆਦਾ ਹੋ ਨਹੀਂ ਰਿਹਾ ਸੀਗਾ, ਤਾਂ ਫਿਰ ਕੱਢ ਕੇ ਵੱਡੇ ਗਮਲੇ ਵਿੱਚ ਲਾਤਾ। ਹੁਣ ਇੱਥੇ ਕਾਫੀ ਫੈਲ ਜੂਗਾ। ਮੈਂ ਤਾਂ ਹੀ ਕਿਹਾ ਸੀ, ਮੈਂ ਕਿਹਾ ਮਿੱਟੀ ਵਗੈਰਾ ਨਾਲ ਲਾ ਦਿਓ, ਫਿਰ ਐ ਨਾ ਜੇ ਕਈ ਵਾਰੀ ਜੜ੍ਹਾਂ ਵਾਲੀ ਮਿੱਟੀ ਨਾ ਲਾਈਏ ਤੇ ਫਿਰ ਵੀ ਪਲਾਂਟ ਹੁੰਦਾ ਨੀਗਾ। ਤੇ ਇੱਧਰ ਮਨਵੀਰ ਨੇ ਕਰਤੀ ਸੀਗੀ ਕਟਿੰਗ, ਨਾਲੇ ਇਹੀ ਵਲੌਗ ਬਣਾ ਰਿਹਾ ਸੀਗਾ, ਕਿਉਂਕਿ ਮੈਂ ਤਾਂ ਕੰਮ ਕਾਜ ਕਰ ਰਹੀ ਸੀਗੀ ਤੇ ਇੰਨਾ ਹੀ ਹੁੰਦਾ ਬਸ ਕੰਮ ਕਾਜ ਕਰ ਲਈਏ, ਰੈਸਟ ਕਰ ਲਈਏ।
ਉਹ ਜਿਹੜਾ ਲੋਹੇ ਵਾਲਾ ਬਣਾਇਆ।
ਨਾਲ ਨਾਲ ਲਾ ਦਿਓ ਪਰਾਂ ਚਿੱਟੇ ਫੁੱਲ ਹਨਾ।
ਹਾਂ, ਨਹੀਂ, ਉਹ ਲੋਹੇ ਵਾਲਾ ਵਿਹਲਾ ਨਾ, ਉਹ ਵੱਡਾ ਆ।
ਹਾਂ, ਬਾਈ ਤੋਂ ਇਹ ਤੋਂ ਲਵਾ ਲੈਂਦੇ ਹਾਂ।
ਹਾਂ, ਉਹ ਪਾਲਕ ਪੱਟ ਕੇ ਨਾ, ਇਹ ਕਿਉਂਕਿ ਇਹਦੇ ਫੁੱਲ ਬਹੁਤ ਸੋਹਣੇ ਆ। ਬਸ ਹੋ ਗਿਆ ਸਾਰਾ ਵਿਹਲਾ, ਸਾਫ ਸਫਾਈ ਹੋ ਗਈ ਹੈ ਨਾ। ਹਾਂ।
ਪਿਆ, ਉਹ ਵੀ ਚੁਕਾ ਦੇ ਸੋਹਣੀ।
ਸਾਰੀ ਚੁਕਾ ਦੂੰਗਾ ਮੈਂ, ਸਾਰੀ ਕੁਛ ਨਹੀਂ ਰਹਿੰਦਾ। ਕਰ ਲੈ। ਬਾਹਲਾ ਹੈ ਤਾਂ ਨੱਥੂ ਦੇ ਪਾਣੀ ਪਾ ਦਿੰਨੇ ਆ ਇਹਨਾਂ 'ਚ।
ਹਾਂ, ਫੇਰ ਨਿਕਲੂਗਾ ਸੌਖਾ।
ਹਾਂ।
ਨਹੀਂ ਤੇ ਰੰਬੀ ਨਹੀਂ ਲੱਭੀ?
ਉਹ ਪਈ ਨਾ ਰੰਬੀ।
ਰੰਬੀ ਨਾਲ ਸੌਖਾ ਪੱਟ ਹੋਊਗਾ ਨਾ।
ਕੱਟਰ ਹੈਗਾ, ਕੱਟਰ ਵੀ ਲੱਭ ਗਿਆ, ਪੱਟ ਕੱਟ।
ਹਾਂ, ਪਾਣੀ ਪਾ ਦੋ ਫਿਰ।
ਜਾਮਣੀ ਫੁੱਲਾਂ ਵਾਲਾ ਨਾ ਪੱਟ ਦਿਓ ਕਿ।
ਬੂਟੇ ਘਾਹ ਪੱਟਦਾ ਜੰਮਿਆ ਪਿਆ ਵਿੱਚ।
ਪਾਣੀ ਪਾ ਦਿੰਨੇ ਆ।
ਮੈਂ ਵੀ ਪੱਟਦੀ ਸੀ।
ਉਸ ਤੋਂ ਬਾਅਦ ਇੱਧਰ ਆ ਗਏ ਸੀਗੇ ਹਸਪੀਟਲ ਆਪਾਂ ਦਵਾਈ ਲੈਣ ਵਾਸਤੇ। ਮੇਰੇ ਇੰਜੈਕਸ਼ਨ ਲੱਗ ਰਿਹਾ ਸੀਗਾ। ਕਾਫੀ ਮਰੀਜ਼ ਸੀਗੇ, ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਇੰਜੈਕਸ਼ਨ ਲੱਗ ਰਹੇ ਸੀ, ਰੋ ਰਹੇ ਸੀਗੇ। ਤੇ ਮੇਰੀ ਨਨਾਣ ਨੇ ਵੀ ਜਾਣਾ ਸੀਗਾ, ਇਸ ਕਰਕੇ ਉਹ ਵੀ ਨਾਲ ਹੀ ਆ ਗਈ ਸੀਗੀ। ਉਸ ਤੋਂ ਬਾਅਦ ਰਾਜਿੰਦਰ ਨੇ ਇੱਥੋਂ ਕੁਛ ਸਮਾਨ ਲਿਆ ਖਾਣ ਪੀਣ ਦਾ, ਕਿਉਂਕਿ ਮੈਨੂੰ ਵੀ ਨਾ ਹੁਣ ਟੇਸਟ ਜਿਹਾ ਨਹੀਂ ਆਉਂਦਾ ਕਈ ਚੀਜ਼ਾਂ ਦਾ, ਫਿਰ ਸਪੈਸ਼ਲ ਚੀਜ਼ਾਂ ਜਿਹੀਆਂ ਖਾਣ ਨੂੰ ਜੀ ਕਰਦਾ ਰਹਿੰਦਾ।
ਨਹੀਂ, ਮੈਂ ਹੀ ਹੱਸ ਰਹੀ ਸੀ। ਮੈਂ ਕਿਹਾ ਰਿਸ਼ਤਾ ਕਰ ਲਿਆ ਕਿ ਨਹੀਂ ਬੇਟੇ ਦਾ? ਕਹਿੰਦੀ ਸੀ ਕਰਾ ਦਿਓ ਤੁਸੀਂ। ਮੈਂ ਕਿਹਾ ਅਸੀਂ ਤਾਂ ਪਿੰਡਾਂ ਵਾਲੇ ਠਹਿਰੇ। ਓਹੋ, ਆਹ ਹੁਜਕੇ ਜਿਹੇ ਜਿਹੜੇ ਪੈਂਦੇ ਆ ਨਾ। ਮੈਡਮ ਕਹਿੰਦੀ ਪਹਿਲੇ ਖੋਲ ਰੱਖਿਆ ਸੀਗਾ, ਫਿਰ ਮੈਂ ਕਹਿੰਦੇ ਚੈੱਕ ਕਰ ਲਓ ਤੁਸੀਂ।
ਨਹੀਂ, ਸੀਲ ਤਾਂ ਹੈਗੀ ਹੈ।
ਸੀਲ ਲੱਗੀ ਆ? ਲਓ ਦਿਖਾਓ। ਅਸੀਂ ਅੱਜ
ਮਤਲਬ ਪਿਛਲੇ ਆਰੇ ਤੋਂ ਜਿਵੇਂ ਆ ਖਾਲੀ ਖੁੱਲਿਆ ਜਿਹਾ ਘੱਟ ਹੈ।
ਉਹ ਤਾਂ ਕਈ ਵਾਰੀ ਪੈਕਿੰਗ 'ਚ ਹੀ ਘੱਟ ਹੁੰਦਾ ਹੈ, ਬੰਦ ਹੀ ਹੈ।
ਬੰਦ ਹੈ।
ਲਓ ਜੀ, ਆਨਲਾਈਨ ਮੰਗਾਇਆ ਆਪਾਂ ਫੇਸ ਵਾਸ਼ ਡਰਮਾ ਦਾ, Anti acne face wash ਹੈ। ਹੋਰ ਕੀ ਆ, ਇੱਕ ਕੇ ਮੰਗਵਾਈ ਹੈ ਮਨਵੀਰ ਨੇ ਆਪਦੇ ਵਾਸਤੇ ਜੋਕੀ ਦੀ ਵੈਸਟ। ਮਨਵੀਰ ਵੀ ਇਸ ਤਰ੍ਹਾਂ ਦਾ ਦਿਖਦਾ, ਦੇਖ ਲਓ ਵੀ ਬਾਡੀ ਬਿਲਡਰ ਬਣੂ ਮਨਵੀਰ, ਇਸ ਤਰ੍ਹਾਂ ਲੱਗੂ ਹੈ। ਸਟੱਫ ਤਾਂ ਵਧੀਆ ਹੈ। ਮੈਨੂੰ ਐ ਸੀਗਾ ਵੀ ਸਟੱਫ ਨਾ ਵਧੀਆ ਹੋਵੇ ਨਾ, ਸੌਫਟ ਹੈ ਔਰ ਗਰਮੀ ਸਿਆਲ ਚ ਦੋਨਾਂ ਚ ਹੀ ਪੈ ਜਾਊਗਾ। ਚਲੋ ਜੀ, ਬਸ ਦੋ ਹੀ ਚੀਜ਼ਾਂ ਸੀਗੀਆਂ ਪਾਰਸਲ ਚ ਮੰਗਾਈਆਂ। ਲਓ ਜੀ, ਅੱਜ ਇੱਧਰ ਹਾਤੇ ਦੀ ਸਾਫ ਸਫਾਈ ਕੀਤੀ, ਅੰਜੀਰਾਂ ਦੀ ਕਰਤੀ ਕਟਿੰਗ, ਛੰਗਾਈ ਕਰਤੀ ਇਹਦੀ ਵੀ। ਕਿੰਨਾ ਵਿਹਲਾ ਜਿਹਾ ਲੱਗਣ ਲੱਗ ਗਿਆ ਨਾ ਹੁਣ ਇੱਧਰੋਂ। ਹੋਰ ਕਾਹਦੀ ਕੀਤੀ ਹੈ? ਅਮਰੂਦਾਂ ਦੇ ਬੂਟੇ ਦੀ। ਇੰਨੀ ਜਗ੍ਹਾ ਵਿਹਲੀ ਜਿਹੀ ਲੱਗਣ ਲੱਗ ਗਈ। ਹਾਂ, ਕਬਾੜ ਸਾਰਾ ਰਾਹ 'ਚ ਸੁੱਟਤਾ। ਇਧਰੋਂ ਸਾਰੀਆਂ ਜਿਹੜੀਆਂ ਸ਼ੱਕਰਕੰਦੀਆਂ ਸੀ, ਸਾਰੀਆਂ ਪੱਟਤੀਆਂ।
ਬਲਦ ਜਾਂਦਾ ਘਰੇ ਹੁਣ, ਪੱਠੇ ਖਾਊਗਾ। ਹਾਂ ਅੰਕਲ ਜੀ, ਕਰਤੀ ਸਾਰੀ ਸਫਾਈ ਹੈ ਨਾ? ਵਧੀਆ ਪੱਠੇ ਵੀ ਗਾਈਆਂ ਵਾਸਤੇ ਬਣ ਗਏ ਨਾ। ਕਿੰਨੀ ਜਗ੍ਹਾ ਵਿਹਲੀ ਹੋ ਗਈ ਇੱਧਰੋਂ। ਅੱਛਾ, ਅਜੇ ਵੀ ਇੱਧਰ ਆ ਗਏ ਅਲਮਾਰੀ 'ਚ। ਇੱਧਰ ਅੱਜ ਸਾਰਾ ਆ ਵੀ ਜਗ੍ਹਾ ਵਿਹਲੀ ਕੀਤੀ ਆ, ਇੱਥੇ ਵੀ ਸਫਾਈ ਕਰਨੀ ਆ, ਕਿਉਂਕਿ ਹੁਣ ਥੋੜ੍ਹੇ ਟਾਈਮ ਤੇ ਹੈਚਿੰਗ ਮਸ਼ੀਨ ਕਰਨੀ ਆ ਸ਼ੁਰੂ, ਤੇ ਇਸ ਕਰਕੇ ਸਾਰੇ ਜਿਹੜੇ ਇੱਧਰ ਵਿਹਲਾ ਕੀਤਾ ਹੈ ਨਾ। ਤੇ ਉੱਧਰ ਅੰਕਲ ਜੀ ਵਾੜੀ ਦੀ ਵੀ ਸਫਾਈ ਕਰ ਰਹੇ ਸੀਗੇ। ਜਿਹੜੇ ਮੁਰਗੇ ਮੁਰਗੀਆਂ ਜਿਹੜੇ ਸੀਗੇ ਥੋੜ੍ਹੇ ਬਹੁਤੇ ਉੱਧਰ ਰੱਖਤੇ ਅਲਮਾਰੀਆਂ 'ਚ। ਬਤਕਾਂ ਕਿੱਧਰ ਗਈਆਂ? ਹਾਂ, ਕੋਈ ਲੈ ਗਿਆ?
ਇੰਨੇ ਕੀ ਹੈ?
ਹੈਗੇ ਆ ਇੱਧਰ ਜਾਂ ਕਿਸੇ ਨੇ ਦੇਤੀਆਂ ਹੋਣੀਆਂ ਫਿਰ। ਬਸ ਆਹੀ ਰਹਿ ਗਏ ਹੁਣ। ਕਿੱਧਰ ਗਈਆਂ ਬਤਕਾਂ ਦੱਸੋ? ਕੋਈ ਲੈ ਗਿਆ ਹੋਣਾ ਫਿਰ। ਇੱਧਰ ਅਲਮਾਰੀਆਂ ਬਣਾ ਰੱਖੀਆਂ ਸੀ ਨਾ, ਜਿਵੇਂ ਚੂਚੇ ਹੋ ਜਾਂਦੇ ਆ ਜ਼ਿਆਦਾ, ਫਿਰ ਇੱਧਰ ਰੱਖ ਦਿੰਦੇ ਵੀ ਇੱਧਰ ਹਵਾ ਆਉਂਦੀ ਆ। ਅਲਮਾਰੀਆਂ ਦੇ ਵਿੱਚ ਜਾਲੀਆਂ ਲਾ ਕੇ ਬਣਾ ਰੱਖੀਆਂ। ਤੇ ਹੁਣ ਉੱਧਰ ਪੋਲਟਰੀ ਫਾਰਮ ਵਿਹਲਾ ਕੀਤਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਾਉਣਗੇ।
ਹਾਂਜੀ, ਮੇਰੇ ਨਨਾਣ ਗਮਲਿਆਂ ਨੂੰ ਵਧੀਆ ਬਣਾ ਗਏ ਆ ਨਾ ਸਾਫ਼ ਸੁਥਰਾ ਕਰਕੇ, ਕਿਉਂਕਿ ਉਹਨੂੰ ਵੀ ਗਾਰਡਨਿੰਗ ਦਾ ਬਹੁਤ ਸ਼ੌਂਕ ਹੈ। ਤੇ ਸਾਰੇ ਬੂਟੇ ਵਧੀਆ ਸੈੱਟ ਕਰਕੇ ਲਾ ਗਏ। ਇੱਕ ਗਮਲਾ ਜਿਹੜਾ ਟੁੱਟਿਆ ਸੀਗਾ ਉਹ ਚੱਕਣ ਵਾਲਾ ਸੀਗਾ, ਤੇ ਦੂਜਾ ਗਮਲਾ ਜਿਹੜਾ ਉਹ ਤੇੜ ਆਈ ਹੋਈ, ਅਸੀਂ ਸੋਚਿਆ ਇਹਨੂੰ ਸੀਮਟ ਲਾ ਕੇ ਸਹੀ ਕਰ ਲਾਂਗੇ, ਕਿਉਂਕਿ ਇਹਦੀ ਸ਼ੇਪ ਬਹੁਤ ਸੋਹਣੀ ਆ ਤੇ ਬਣਾਏ ਵੀ ਬੜੀ ਮਿਹਨਤ ਨਾਲ ਆ। ਵੈਸੇ ਤਾਂ ਵਿੱਚ ਤਾਰ ਵਗੈਰਾ ਪਾ ਕੇ ਬਣਾਏ ਸੀਗੇ। ਤੇ ਇੰਨਾ ਹੁੰਦਾ ਕਈ ਵਾਰ ਬੂਟਾ ਵੱਡਾ ਹੁੰਦਾ ਨਾ, ਉਹ ਫੈਲਣ ਲੱਗੇ ਉਹਦੀਆਂ ਜੜ੍ਹਾਂ ਜਿਹੜੀਆਂ ਬਾਹਰ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਕਰਕੇ ਕਈ ਵਾਰ ਗਮਲੇ ਟੁੱਟ ਜਾਂਦੇ ਹਿਲਾਉਂਦੇ ਵਕਤ।
ਹਾਂਜੀ, ਗਾਰਡਨ ਦੀ ਅੱਜ ਬਿਲਕੁਲ ਸਫਾਈ ਹੋ ਗਈ ਆ। ਇਹ ਗਮਲੇ ਹੁਣ ਬਿਲਕੁਲ ਖਾਲੀ ਕਰਤੇ ਆ। ਤੇ ਆਹ ਗਮਲਾ ਦੇਖੋ, ਰਾਜਿੰਦਰ ਨੇ ਖੁਦ ਘਰੇ ਬਣਾਇਆ ਸੀਗਾ, ਕਿੱਡਾ ਵੱਡਾ ਆ। ਬੜੀ ਮਿਹਨਤ ਲੱਗੀ ਸੀਗੀ ਇਸ ਵਿੱਚ ਬਣਾਉਣ ਵਾਸਤੇ। ਤੇ ਸਾਰੇ ਗਮਲੇ ਖਾਲੀ ਕਰਤੇ ਆ ਤੇ ਵਧੀਆ ਜਗ੍ਹਾ ਵਿਹਲੀ ਹੋ ਗਈ ਆ। ਹੁਣ ਇੱਥੇ ਲਾਵਾਂਗੇ ਗਰਮੀਆਂ ਵਾਲੀਆਂ ਸਬਜ਼ੀਆਂ। ਇਹ ਅੰਗੂਰਾਂ ਦੀ ਵੇਲ ਦੇ ਪੱਤੇ ਵੀ ਝੜ ਗਏ ਆ ਨਾ, ਹੁਣ ਥੋੜ੍ਹੇ ਰਹਿ ਗਏ ਆ। ਫਾਲਸੇ ਦਾ ਪਲਾਂਟ ਹੈ ਇਹਦੇ ਵੀ, ਤੇ ਬਦਾਮਾਂ ਦੇ ਪਲਾਂਟ ਨੇ ਤਾਂ ਕੱਢਣੇ ਸ਼ੁਰੂ ਕਰ ਲਏ ਪੱਤੇ। ਤੇ ਹਲਕੀ ਹਲਕੀ ਭੂਰ ਜਿਹੀ ਡਿੱਗ ਰਹੀ ਹੈ, ਕਣੀਆਂ ਜਿਹੀਆਂ। ਮੌਸਮ ਹੈ ਜਿਹੜਾ, ਮੈਨੂੰ ਤਾਂ ਇਹ ਸਹੀ ਨਹੀਂ ਹੋਣ ਦਿੰਦਾ। ਤੇ ਇੱਧਰ ਦੇਖੋ ਧਨੀਏ ਦੇ ਫੁੱਲ ਕਿੰਨੇ ਸੋਹਣੇ ਲੱਗ ਰਹੇ ਆ, ਨਿੱਕੀ ਨਿੱਕੀ।
ਕਿੰਨੇ ਪਿਆਰੇ ਲੱਗ ਰਹੇ ਆ ਨਾ ਫੁੱਲ। ਉਧਰ ਖੰਜੂਰ ਦਾ ਪਲਾਂਟ ਲੱਗਿਆ ਹੋਇਆ, ਫਾਲਸੇ ਦਾ। ਤੇ ਚਲੋ ਜੀ, ਕੜੀਆਂ ਤੇਜ਼ ਨਾ ਹੋ ਜਾਣ, ਮੈਂ ਕਰਦੀ ਹਾਂ ਪਾਣੀ ਗਰਮ।
ਤੇ ਇੱਧਰ ਅੱਜ ਸਕੂਟਰੀ ਦੀ ਵੀ ਸਰਵਿਸ ਕਰਵਾ ਕੇ ਲਿਆਂਦੀ, ਇਹ ਵੀ ਸੋਹਣੀ ਬਣ ਗਈ। ਤੇ ਚਲੋ ਜੀ, ਇਹ ਸੀ ਅੱਜ ਛੋਟਾ ਜਿਹਾ ਵਲੌਗ ਤੁਹਾਡੇ ਨਾਲ ਕਰਤਾ ਸ਼ੇਅਰ। ਕਾਫੀ ਗਾਰਡਨਸ ਦੀ, ਗਮਲਿਆਂ ਦੀ ਸਾਫ਼ ਸਫਾਈ ਹੋ ਗਈ ਜੀ, ਬਹੁਤ ਵਧੀਆ ਲੱਗਿਆ, ਮਨ ਨੂੰ ਸਕੂਨ ਜਿਹਾ ਮਿਲਿਆ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ। ਮਿਲਾਂਗੇ ਕੱਲ੍ਹ ਨੂੰ, ਸਾਰਿਆਂ ਨੂੰ ਸਤਿ ਸ਼੍ਰੀ।